ਦੇਉਂ ਦੇਥੋਂ ਨਹੀਂ ਇਹਨਾਂ ਦੇ ਉਦੋਂ ਵੀ ਇਹਨਾਂ ਦੇ ਮੂੰਚ ਮੈਂ ਜਲ ਪਾਇਆ ਅਸੀਂ ਸਾਰਾ ਪਰਿਵਾਰ ਬਹਿ ਕੇ ਰਾਤ ਕੱਟੀ ਇਹਦੇ ਨਾਲ ਸਾਡੇ ਘਰ ਦੇ ਜਾਨੀ ਕਿ ਇੱਕ ਰੱਬ ਦਾ ਰੂਪ ਆਗਦਾ ਸੀ ਜਿਹੜੀ ਸਾਡੇ ਘਰ ਚੀਜ਼ ਨਹੀਂ ਸੀ ਉਹ ਵੀ ਸਾਨੂੰ ਦੇ ਗਿਆ ਮੈਂ ਕਹਣਾ ਮਿੱਠੂ ਤਾਂ ਮੈਂ ਉੱਥੋਂ ਲੈ ਕੇ ਆਈ ਸੀ ਗੁਰ ਰਾਮਦਾਸ ਜੀ ਦੇ ਘਰੋਂ ਲੈ ਕੇ ਆਈ ਆਪਣੇ ਕਾਕੇ ਉੱਥੋਂ ਲਿਆਂਦੇ ਸੀ ਸਾਨੂੰ ਇਹ ਹਮ ਸੂਤ ਹੁੰਦਾ ਤੇ ਸਾਡੇ ਕੋਲੋਂ ਕੋਈ ਜੀ ਚੱਲ ਗਿਆ ਸਾਲ ਤੋਂ ਬਾਅਦ ਅਸੀਂ ਉਹ ਵੀ ਵਰੀ ਨਾ ਜੋ ਵੀ ਸਾਰਾ ਹੀ ਕਰਨਾ ਜਿੰਨੇ ਤਾਂ ਸਾਡੇ ਸਾਹ ਚੱਲਣਗੇ ਨਾ ਸਾਡੇ ਦਿਲ ਚੋਂ ਨਹੀਂ ਨਿਕਲ ਸਕਦੇ ਦੇਖੋ ਇੱਕ ਪਰਿਵਾਰ ਦਾ ਘਰ ਵਿੱਚ ਰੱਖੇ ਬੱਚਿਆਂ ਪ੍ਰਤੀਪਿਆ ਮਰਨ ਤੋਂ ਬਾਅਦ ਇਨਸਾਨਾਂ ਵਾਂਗੂ ਕੀਤਾ ਰੀਤੀ ਰਿਵਾਜ ਗੁਰਦੁਆਰਾ ਸਾਹਿਬ ਵਿੱਚ ਭੋਗ ਤੋਂ ਬਾਅਦ ਦਸਵੇਂ ਵਾਲੇ ਦਿਨ 300 ਬੰਦੇ ਦੀ ਰੋਟੀ ਦਾ ਕੀਤਾ ਪ੍ਰਬੰਧ ਜ਼ਿਕਰਯੋਗ ਹੈ ਕਿ ਅੱਜ ਦੇ ਯੁੱਗ ਵਿੱਚ ਜਿੱਥੇ ਬੰਦਾ ਬੰਦੇ ਦਾ ਵੈਰੀ ਬਣਿਆ ਹੈ ਉੱਥੇ ਇੱਕ ਗੁਰਦਾਸਪੁਰ ਦਾ ਅਹਿਜਾ ਪਰਿਵਾਰ ਜਿਸ ਦਾ ਕਿ 7 ਸਾਲ ਪਹਿਲੇ ਲਿਆਂਦੇ ਤੋਤੇ ਦੇ ਇੱਕ ਜੋੜੇ ਨਾਲ ਅਹਿਜਾ ਪਿਆਰ ਪਿਆਰ ਕੀ ਉਹ ਦੋਨਾਂ ਨੂੰ ਆਪਣੇ ਪਰਿਵਾਰ ਦਾ ਇੱਕ ਹਿੱਸਾ ਸਮਝਣ ਲੱਗ ਪਏ ਅਤੇ ਬੱਚਿਆਂ ਵਾਂਗੂ ਉਹਨਾਂ ਦੇ ਨਾਲ ਪਿਆਰ ਕਰਦੇ ਸੀ ਅਤੇ ਅੱਜ ਇਸ ਜਹਾਨ ਤੋਂ ਦੋਨਾਂ ਦੇ ਜਾਣ ਤੋਂ ਬਾਅਦ ਜਿਸ ਤਰ੍ਹਾਂ ਨਾਲ ਬੰਦੇ ਦੀ ਮੌਤ ਤੋਂ ਬਾਅਦ ਉਸ ਦੇ ਰੀਤੀ ਰਿਵਾਜ ਕੀਤੇ ਜਾਂਦੇ ਹਨ ਉਹਨਾਂ ਦੇ ਤੋਤਾ ਤੋਤੀ ਦਾ ਵੀ ਉਸ ਤਰ੍ਹਾਂ ਦੇ ਨਾਲ ਹੀ ਰੀਤੀ ਰਿਵਾਜ ਕੀਤਾ ਗਿਆ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਵਿੱਚ ਉਹਨਾਂ ਦੀ ਆਤਮਿਕ ਸ਼ਾਂਤੀ ਲਈ ਪਾਠ ਕਰਵਾਇਆ ਤੇ ਬਾਅਦ ਵਿੱਚ 10ਵੇਂ ਵਾਲੇ ਦਿਨ 300 ਬੰਦੇ ਦੀ ਰੋਕੀ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ ਸਾਰੇ ਰਿਸ਼ਤੇਦਾਰਾਂ ਨੂੰ ਵੀ ਉਹਨਾਂ ਦੇ ਭੋਗ ਤੇ ਸੱਦਿਆ ਦੇਖੋ ਇੱਕ ਖਾਸ ਰਿਪੋਰਟ रिपोर्टर लखप्रीत सिंह खुशीपुर अपने पराण फोन ਕੀਤਾ ਕਿ ਮੈਂ ਨਾ ਲੈਣਿਆ ਮਿੱਠੂ ਲੈਣਿਆ ਤੋਤੇ ਲੈਣੇ ਤੇ ਇਹ ਕਹਿੰਦੇ ਕਿ ਅਸੀਂ ਨਹੀਂ ਕਦੀ ਰੱਖੇ ਅਸੀਂ ਆਪਣੇ ਘਰ ਚ ਨਹੀਂ ਰੱਖਣੇ ਅਸੀਂ ਨਹੀਂ ਰੱਖਣੇ ਤੇ ਉਹ ਸ਼ਵੇਰ ਤੋਂ ਲੈ ਕੇ ਸ਼ਾਮ ਤੱਕ ਹੱਡੇ ਮਤਲਬ ਚੱਕਰ ਮਾਰਦਾ ਰਿਹਾ ਸਾਡੇ ਘਰ ਦੀਦੀ ਲੈ ਲਓ ਦੀਦੀ ਲੈ ਲਓ ਫਿਰ ਉਸ ਤੋਂ ਬਾਅਦ ਨਾ ਰੱਖ ਲਈ ਤੇ ਸਾਡੇ ਕੋ ਉਹਨੂੰ ਮਤਲਬ ਕੀ ਪਿਆਸ ਦੇਣ ਵਾਸਤੇ ਵੀ ਨਹੀਂ ਫਿਰ ਦੋਕ ਦਿਨ ਬਾਅਦ ਉਹਨਾਂ ਦੇ ਪੈਸੇ ਹੀ ਦਿੱਤੇ ਫਿਰ ਇਹਨਾਂ ਦਾ ਹੌਸ ਲਿਆਨ ਨੂੰ ਸਾਡੇ ਕੋ ਪੈਸੇ ਨਹੀਂ ਹਨ ਫਿਰ ਜਦੋਂ ਲਿਆਂਦੇ ਨਾ ਪਤਾ ਲੱਗਦਾ ਸੀ ਚਿੜੀਆਂ ਦੇ ਬੱਚੇ ਆ ਨਾ ਪਤਾ ਲੱਗਦਾ ਸੀ ਕਾਂਵਾ ਦੇ ਆ ਬੋਟ ਹੀ ਬਿਲਕੁਲ ਫਿਰ ਜਦੋਂ ਆਏ ਨੂੰ ਥੋੜਾਕ ਦਿਨ ਹੋ ਗਏ ਤੇ ਅਸੀਂ ਤਰਪਾਲਾ ਪਾਈਆਂ ਹੁੰਦੀਆਂ ਸੀ ਫਿਰ ਜਦੋਂ ਥੋੜੇ ਦਿਨ ਹੋ ਗਏ ਉਸ ਤੋਂ 15 ਅੰਕ ਦਿਨ ਬਾਅਦ ਜਿਹੜੇ ਸਾਡੇ ਨਾ ਦਿਨ ਬਦਲਣਾ ਸ਼ੁਰੂ ਹੋ ਗਏ ਗ੍ਰਾਂਟ ਪੈ ਗਈ ਸਾਡੀ ਫਿਰ ਸਾਡੇ ਡੈਡੀ ਦਾ ਮਤਲਬ ਫੋਨ ਆ ਗਿਆ ਉਹਨਾਂ ਦਾ ਕੀ ਪੈਸੇ ਸਾਡੇ ਪਾਤੇ ਆ ਫਿਰ ਹਾਂ ਨੂੰ ਵੀ ਪੈਸੇ ਮਿਲ ਗਏ ਫਿਰ ਅਸੀਂ 15 ਦਿਨਾਂ ਦੇ ਵਿੱਚ ਵਿੱਚ ਜਿਹੜਾ ਆਪਣਾ ਘਰ ਦੀ ਤਿਆਰੀ ਕਰ ਲਈ ਵੀ ਬਹੁਤ ਹੀ ਜ਼ਿਆਦਾ ਲੱਕੀ ਸੀ ਫਿਰ 15 ਦਿਨ ਦੇ ਵਿੱਚ ਘਰ ਸਾਡਾ ਬਣ ਗਿਆ ਫਿਰ ਉਹਨਾਂ ਨੇ ਸਾਨੂੰ ਅੰਨਾ ਕਿ ਦਿੱਤਾ ਨਾ ਕਿ ਹੱਦ ਤੋਂ ਜ਼ਿਆਦਾ ਦਿੱਤਾ ਆ ਬਹੁਤ ਹੀ ਲੱਕੀਓ ਤੇ ਸਾਨੂੰ ਜਿੱਦਾਂ ਨਾ ਕੋਈ ਰੂਹਾਂ ਹੀ ਪਰਮਾਤਮਾ ਦੀਆਂ ਜਦੋਂ ਮੈਂ ਕਹਿਣਾ ਨਾ ਕਿ ਮਿੱਠੂ ਅਹੀਂ ਤੁਹਾਨੂੰ ਉਥੋਂ ਲੈ ਕੇ ਆਇਆ ਗੁਰੂ ਰਾਮਦਾਸ ਜੀ ਦੇ ਘਰੋਂ ਲੈ ਕੇ ਆਇਆ ਤੇ ਕਹਿਣਾ ਕਿਸ ਤਰ੍ਹਾਂ ਕਰੋ ਤੇ ਜਦੋਂ ਉਹਨਾਂ ਦੀ ਡੈਥ ਹੋਈ ਆ ਤਾਂ ਵੀ ਅਹੀਂ ਅੱਧਾ ਝੋਲੀ ਚ ਪਾਈ ਦੇ ਤੇ ਮੈਂ ਮੂਲ ਮੰਤਰ ਸੁਣਾਇਆ ਗੁਰੂ ਰਾਮਦਾਸ ਜੀ ਦੇ ਮੋਬਾਈਲ ਨਾਲ ਮੋਬਾਈਲ ਤੇ ਗੁਰੂ ਰਾਮਦਾਸ ਜੀ ਦੇ ਮੂਲ ਮੰਤਰ ਰਲਾਇਆ ਮਹਾ ਮਿੱਠੀ ਐ ਸੋਨ ਤੇ ਮਿੱਠੀ ਉਹਨਾਂ ਨੂੰ ਮਿੱਠੀ ਵੀ ਤੇ ਮਿੱਠਾ ਵੀ ਦੋਨਾਂ ਨੂੰ ਸੁਣਾਏ ਉਹਨਾਂ ਦਾ ਗੰਗਾ ਜਲ ਅਸੀਂ ਘਰ ਚ ਰੱਖਿਆ ਮੈਂ ਬੜਾ ਮੰਨੀ ਗੁਰ ਰਾਮਦਾਸ ਜੀ ਨੂੰ ਮੈਂ ਕਹਣਾ ਮਿੱਠੂ ਤਾਂ ਮੈਂ ਉੱਥੋਂ ਲੈ ਕੇ ਆਈ ਸੀ ਗੁਰ ਰਾਮਦਾਸ ਜੀ ਦੇ ਘਰੋਂ ਲੈ ਕੇ ਆਈ ਆਪਣੇ ਕਾਕੇ ਉੱਥੋਂ ਲੈਂਦੇ ਸੀ ਫਿਰ ਇਹਨਾਂ ਨੇ ਕੀ ਕੀਤਾ ਵੀ ਜਦੋਂ ਡੈਥ ਹੋਣੀ ਸੀ ਇਹਨਾਂ ਦੀ ਉਦੋਂ ਵੀ ਇਹਨਾਂ ਦੇ ਮੂੰਹ ਚ ਮੱਝਲ ਪਾਇਆ ਅਸੀਂ ਸਾਰਾ ਪਰਿਵਾਰ ਬਹਿ ਕੇ ਰਾਤ ਕੱਟੀ ਇਹਦੇ ਨਾਲ ਜਦੋਂ ਸ਼ਾਮ ਜਦੋਂ ਮੇਰੀ ਮਿੱਠੀ ਨੇ ਅਦਾ ਹੋਣਾ ਇਹਨਾਂ ਮੈਂ ਮਿੱਠੀ ਤੂੰ ਅੱਜ ਨਾ ਮੈਨੂੰ ਛੱਡ ਕੇ ਚੱਲ ਜਾਣਾ ਤੇ ਉਦੋਂ ਉਹਨਾਂ ਨੇ ਢਾਲ ਹੋ ਕੇ ਮੇਰੀ ਗੋਦੀ ਦੇ ਵਿੱਚ ਹੀ ਗੋਦੀ 'ਚ ਫੇਰ ਆ ਕੇ ਨਾ ਹੌਲੀ-ਹੌਲੀ ਇੱਥੇ ਬੈ ਗਈ ਮੈਨੂੰ ਕਹਿੰਦੀ ਨਾ ਲੋ ਮੇਰੇ ਸਾਰੇ ਆਪਣੇ ਜੀਵ ਦਾ ਨਾਲ ਆਥਰੂ ਚਟੇ ਮੇਰੇ ਮੂੰਹ 'ਚ ਮੂੰਹ ਪਾਤਾ ਕਹਿੰਦੀ ਨਾ ਲੋ ਮੇਰਾ ਭਰਾ ਸੋਨੂ ਕਹਿੰਦਾ ਮਿੱਠੀ ਮਰਕੋ ਆ ਉਹਨੇ ਕਹਿੰਦੀ ਨਾ ਦੀਦੀ ਲੁੰਦੀ ਆ ਨਾ ਕਹਦਾ ਜਿੱਦਾਂ ਮਤਲਬ ਬਿਸਤਰਿਆਂ 'ਚ ਰਹਿੰਦਾ ਸੀ ਉਹਨਾਂ ਨੂੰ ਥੱਲੇ ਤੁਰਨਾ ਵੀ ਨਹੀਂ ਆਂਦਾ ਐਨੇ ਕੀ ਪਿਆਰੇ ਅਹੀਂ ਲੱਡਲੇ ਰਖੇਦੇ ਸੀ ਉਹ ਕੋਈ ਰੂਹਾਂ ਸਾਡੇ ਕਰਾਈਆਂ ਸੀ ਮਾਲਕ ਨੇ ਕਿ ਜਿਹੜਾ ਗਰੀਬੀ ਦੂਰ ਹੋਈ ਉਹਨਾਂ ਦੇ ਨਾਲ ਹੀ ਸਾਡੀ ਗਰੀਬੀ ਦੂਰ ਹੋਈ ਆ ਹੁਣ ਅਹੀਂ ਉਹਨਾਂ ਦਾ ਰੀਤੀ ਰਿਵਾਜ ਇਸ ਤਰ੍ਹਾਂ ਕਰਨਦੇ ਆ ਕਿ ਪਹਿਲਾਂ ਮਿੱਠੂ ਮਰਾਦਾ ਹੋਇਆ ਸੀ ਉਹ ਨਵਾਇਆ ਧਵਾਇਆ ਗੁਰਦੁਆਰੇ ਸਾਹਿਬ ਦਾ ਪ੍ਰਸ਼ਾਦ ਖਾਂਦੇ ਹੀ ਸੇਰੇ ਸ਼ਾਮੀ ਉਹਨਾਂ ਦੀ ਸ਼ੁਰੂਆਤ ਪ੍ਰਸ਼ਾਦ ਤੋਂ ਹੁੰਦੀ ਹੀ ਫਿਰ ਜੋ ਗੁਰਦੁਆਰੇ ਸਾਹਿਬ ਪਾਠ ਹੁੰਦਾ ਹੈ ਨਾ ਇੱਕ ਲੱਤ ਦੇ ਭਾਰ ਖੜੋ ਕੇ ਨਾ ਮੇਰਾ ਮਿੱਠੂ ਪਾਠ ਸੁੰਦਾ ਹੀ ਪੂਰਾ ਜਦੋਂ ਬਾਬਾ ਜੀ ਦਾ ਭੋਗ ਪੈ ਜੇ ਨਾ ਸਾਡੇ ਲਾਗੇ ਗੁਰਦੁਆਰਾ ਸਾਹਿਬ ਆ ਜਦੋਂ ਭੋਗ ਪੈ ਜੇ ਨਾ ਫਿਰ ਉਹਨੇ ਮਿੱਠੂ ਮੇਰੇ ਨਾਲ ਦਰ ਆਣਾ ਫਿਰ ਉਹਨੇ ਰੋਟੀ ਖਾਣੀ ਆ ਰੋਟੀ ਉਹਨਾਂ ਨੇ ਸਾਡੇ ਨਾਲ ਖਾਣੀ ਆ ਲੱਗ ਨਹੀਂ ਖਾਂਦੇ ਉਹਨਾਂ ਦਾ ਹੌਸਲੇ ਆਂਦਾ ਹੀ ਉਹ ਹੌਸਚ ਨਹੀਂ ਵੜਦੇ ਹੁੰਦੇ ਭਾਈ ਦਾ ਧਵਾਈ ਦਾ ਉਹਨਾਂ ਦਾ ਕੱਪੜਾ ਸੁਚਾਲ ਲਿਆਂਦਾ ਉਹ ਚ ਹੀ ਆਪਣੇ ਘਰ ਹੀ ਦਫਨਾਇਆ ਉਹਨੂੰ ਫੇਰ ਅਹੀਂ ਉਸ ਤੋਂ ਬਾਅਦ ਜਿੱਦਾ 10 ਦਿਨ ਮਤਲਬ ਕਿਸੇ ਦੀ ਪਾਂਦੇ ਕੋਈ ਇਨਸਾਨ ਐਦਾਂ ਹੋ ਜੇ ਚੀਜ਼ ਫੇਰ ਅਹੀਂ ਜਦੋਂ ਮਿੱਠੇ ਨੂੰ ਦਬਾਇਆ ਸੀ ਆਪਣੇ ਘਰ ਹੀ ਉੱਥੇ ਅਸੀਂ ਦੁੱਧ 10 ਦਿਨ ਸਿਰੇ ਸ਼ਾਮੀ ਪਾਇਆ ਫੇਰ ਜਿੱਦਾ ਕੋਈ ਜਾਨਵਰਾਂ ਨੂੰ ਉਹਨਾਂ ਦੇ ਨਾਂ ਦੀ ਚੀਜ਼ ਹਾਂ ਫੇਰ ਉਹ ਮਿੱਠੂ ਦਾ ਅਸੀਂ ਚੌਥਾ ਕੀਤਾ ਅਰਦਾਸ ਗੁਰਦੁਆਰਾ ਸਾਹਿਬ ਕਰਵਾਈ ਚੌਥਾ ਕੀਤਾ ਸੀ ਫੇਰ ਉਸ ਤੋਂ ਬਾਅਦ ਮਿੱਠੂ ਦਾ ਵੀ ਅਸੀਂ 10 ਦਿਨ ਦਾ ਭੋਗ ਪਾਇਆ ਸੀ ਗੁਰ ਅਸੀਂ ਦਸਵਾ ਕੀਤਾ ਤੇ ਅੱਜ ਮੇਰੀ ਮਿੱਠੀ ਦਾ ਦਸਵਾ ਹੈ ਤੇ ਮਿੱਠੀ ਵੀ ਅਹੀਂ ਐਨ ਹੀ ਸੋਚਿਆ ਕਿ ਜਾਨਵਾਰਾਂ ਤੇ ਪਿੰਜਰੇ ਚ ਰੱਖ ਦੋ ਇਹਨਾਂ ਦੀ ਜਾਨ ਨਿਕਲ ਜੇ ਕਿਨਾ ਆਪਣੀ ਜਾਨ ਤੋਂ ਵੱਧ ਅਹੀਂ ਸਾਰੇ ਜਣਿਆਂ ਨੇ ਲਾਗੇ ਬਹਿ ਕੇ ਪਾਠ ਕੀਤਾ ਗੁਰੂ ਰਾਮਦਾਸ ਜੀ ਦਾ ਮੂਲ ਮੰਤਰ ਸੁਣਾਈ ਮੋਬਾਈਲ ਤੇ ਉਹਨੂੰ ਉਹਨੂੰ ਮੱਥਾ ਟੇਕਿਆ ਮੇਰੀ ਮਿੱਠੀ ਨੇ ਜਦੋਂ ਗਈ ਆ ਪੂਰੇ ਮੁੱਲੇ ਰੋਟੀ ਕੀਤੀ ਉਹਨਾਂ ਨੂੰ ਹਾਂ ਪੂਰੇ ਮੁੱਲੇ ਦੀ 300 ਬੰਦੇ ਦੀ ਰੋਟੀ ਹਾਂਜੀ ਹਲਵਾਈ ਲੱਗੇਦੇ ਆ 300 ਬੰਦੇ ਦੀ ਰੋਟੀ ਤੇ ਇਹ ਸਾਲ ਤੋਂ ਬਾਅਦ ਅਹੀਂ ਉਹ ਵੀ ਵਰੀ ਨਾ ਜੋ ਵੀ ਸਾਰਾ ਹੀ ਕਰਨਾ ਜਿੰਨੇ ਤਾਂ ਤੁਹਾਡੇ ਸਾਥ ਚੱਲਣਗੇ ਨਾ ਸਾਡੇ ਦਿਲ ਚੋਂ ਨਹੀਂ ਨਿਕਲ ਸਕਦੇ ਤੇ ਇਹ ਛੋਟੇ ਬੱਚੇ ਹੀ ਲੈਂਦੇ ਸੀ ਇਹਨਾਂ ਦੀ ਅੱਖਾਂ ਦੀ ਜੜੀਆਂ ਤੇ ਇਹਨਾਂ ਦੇ ਦੁੱਧ ਜਿਹੜਾ ਨਿਪੜਨਾ ਪਿਆ ਆ ਕੇ ਕਿੰਚੜਾ ਪਿਆ ਆ ਕੇ ਜਿਹਨੂੰ ਫੋਲਣ ਪਾਚ ਕੇ ਚਾਣਾ ਦਾ ਉਹਦੇ ਬਾਅਦ ਵੀ ਇਹ ਸਾਡੇ ਘਰ ਵਿੱਚ ਵੀ ਬੜੀ ਸੀ ਇਹ ਸਾਡੇ ਘਰ ਦੇ ਜਨ ਕਿ ਇੱਕ ਰੱਬ ਦਾ ਰੂਪ ਆਗਦਾ ਸੀ ਵੀ ਜਿਹੜਾ ਸਾਡੇ ਘਰ ਦੇ ਵਿੱਚ ਰੇਲ ਫਿਰ ਕਰਕੇ ਜਿਹੜੀ ਸਾਡੇ ਘਰ ਚੀਜ਼ ਨਹੀਂ ਸੀ ਉਹ ਵੀ ਸਾਨੂੰ ਦੇ ਗਿਆ ਤੇ ਉਹਦੇ ਕਾਰਨ ਮਨ ਲੈ ਪਹਿਲੇ ਮਿੱਠੂ ਦਾ ਰੱਥ ਹੋ ਗਈ ਉਹਦਾ ਬਾਅਦ ਜੋ ਆਪਣਾ ਰਿਸ਼ਤਦਾਰੀ ਪਣਪਰਾਹੀ ਸਾਰੇ ਸੱਦੇ ਜਿੰਦਾ ਆਮ ਇਨਸਾਨ ਦਾ ਕਰੀਦਾ ਯਾਰ ਉਹਦਾ ਕੀਤਾ ਤੇ ਉਹਦੇ ਬਾਅਦ 1 ਮਹੀਨੇ ਬਾਅਦ ਠੀਕ ਉਹ ਪੂਰੀ ਹੋ ਗਈ ਆ ਤੇ ਜਿੱਦਾਂ ਆ ਆ ਮਿੱਠੂ ਦਾ ਕੀਤਾ ਆ ਉਸਾਈ ਆਹੀਂ ਇਹਦਾ ਜੋ ਬੰਦੇ ਨਾਲ ਹੱਗਦਾ ਹੁੰਦਾ ਨਾ ਉਹ ਹੀ ਕੀਤਾ ਕੇ ਕਿ ਅਹੀਂ ਤੇ ਇਹਨੂੰ ਜਿੱਦਾਂ ਵੀ ਸਾਡੇ ਕੋਲ ਹੁੰਦਾ ਆ ਆਹੀਂ ਇਹਦਾ ਸਾਰਵਾਰ ਆਹੀਂ ਇਹਦਾ ਪ੍ਰੋਗਰਾਮ ਕਰਨਾ ਕਰ। ਕਿ ਕਮੀਆਂ ਹੋਈਆ ਫੇ ਇੱਕ ਤੇ ਸਾਨੂੰ ਮਿੱਠਿਆ ਅਫਸੋਸ ਹੁੰਦਾ ਵੀ ਉਹ ਕਿਤੇ ਕੋਈ ਰੱਬ ਦਾ ਰੂਪ ਸਾਡੇ ਘਰ ਆ ਕੇ ਰਿਹਾ ਠੀਕ ਆ ਤੇ ਇੱਕ ਦੂਜਾ ਇਹ ਮਹਿਸੂਸ ਹੁੰਦਾ ਵੀ ਉਹ ਸਾਡੇ ਘਰ ਦੇ ਮੈਂਬਰ ਬਣ ਗਏ ਸੀ ਜਿਹੜੀ ਗੱਲ ਅਸੀਂ ਕਹਿੰਦੇ ਸੀ ਉਹ ਸਮਝ ਆਈਓ ਤੇ ਸਾਨੂੰ ਇਹਮ ਸੂਤ ਹੁੰਦਾ ਤੇ ਸਾਡੇ ਕੋਲ ਕੋਈ ਜੀ ਚੱਲ ਗਿਆ ਜਿੱਦਾਂ ਆ ਆ ਬੰਦੇ ਰਾ ਕਰੀਦਾ ਜਿੱਦਾਂ ਇਨਸਾਨ ਦਾ ਪਾਠ ਰੱਖੀਦਾ ਆ ਦਸਮਾਜ ਦਾ ਦਸਮਾ ਕਹਿੰਦਾ ਆ ਆਮ ਰੋਟੀ ਲੋਕਾਂ ਨੂੰ ਫਾਇਦਾ ਆ ਉਸੇ ਤਰ੍ਹਾਂ ਇਹਦਾ ਅਸੀਂ ਪ੍ਰੋਗਰਾਮ ਕੀਤਾ ਆ ਤੇ ਉਦਾਂ ਹੀ ਭੈਣ ਭਰਾ ਸੱਦੇ ਨੇ ਜਿੰਨੇ ਰਿਸ਼ਤੇਦਾਰ ਸੱਦੇ ਨੇ ਸਾਰੇ ਤੋਂ ਆਪਣੇ ਛੋਟਾ ਹੀ ਤੈਨਸਾ ਬੰਦਾ